ਫਗਵਾੜਾ ਨਜ਼ਦੀਕ ਪਿੰਡ ਮਾਨਾਵਾਲੀ ਵਿਖੇ ਇੱਕ ਵਿਆਹੁਤਾ ਵੱਲੋਂ ਕੀਤੀ ਗਈ ਖੁਦਕੁਸ਼ੀ ਦੇ ਮਾਮਲੇ ਵਿੱਚ ਸਹੁਰਾ ਪਰਿਵਾਰ ਉੱਪਰ ਕੋਈ ਵੀ ਕਾਰਵਾਈ ਨਾ ਹੁੰਦੀ ਦੇਖ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਵੱਲੋਂ ਥਾਣਾ ਸਤਨਾਮਪੁਰਾ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਪਿੰਡ ਮੁੰਨਾ ਦੇ ਰਹਿਣ ਵਾਲੇ ਹਨ ਤੇ ਉਹਨਾਂ ਦੀ ਲੜਕੀ ਦਾ ਚਾਲੀ ਦਿਨ ਪਹਿਲਾਂ ਪਿੰਡ ਮਾਨਾਵਾਲੀ ਦੇ ਰਹਿਣ ਵਾਲੇ ਰਵੀ ਕੁਮਾਰ ਨਾਲ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਹੀ ਲੜਕੇ ਦੇ ਪਰਿਵਾਰਕ ਵੱਲੋਂ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕਰਨ ਦੇ ਨਾਲ-ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਦੀ ਲੜਕੀ ਨੇ ਨਸ਼ੀਲੀ ਚੀਜ਼ ਦਾ ਸੇਵਨ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਹਨਾਂ ਆਪਣੀ ਲੜਕੀ ਦੀ ਮੌਤ ਲਈ ਸਹੁਰੇ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀ ਸਹੁਰੇ ਪਰਿਵਾਰ ਖਿਲਾਫ ਮਾਮਲਾ ਦਰਜ ਕਰ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਮੈਂ ਸੁਖਦੇਵ ਸਿੰਘ, ਆਮ ਆਦਮੀ ਪਾਰਟੀ ਹਲਕਾ ਬੰਗਾ ਤੋਂ ਬੋਲ ਰਿਹਾ ਜੀ। ਸਾਡੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੀ ਲੜਕੀ ਉਮਾ ਬਸਰਾ, ਚਾਰ ਦਿਨ ਹੋ ਗਏ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਡੈੱਡ ਬੋਡੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਲਈ ਪਈ ਆ ਔਰ ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, ਐਸਐਚਓ ਨੇ ਵੀ ਪੈਸੇ ਲੈ ਲਏ, ਗੁਰਦੇਵ ਸਿੰਘ ਏਐਸਆਈ ਨੇ ਵੀ ਪੈਸੇ ਲੈ ਲਏ।
ਕਿਹੜਾ ਥਾਣਾ ਪੈਂਦਾ ਜੀ?
ਸਾਡੀ ਕੋਈ ਸੁਣਵਾਈ। ਇਹ ਸਤਨਾਮਪੁਰਾ ਥਾਣਾ ਪੈਂਦਾ ਜੀ, ਫਗਵਾੜਾ।
ਸਤਨਾਮਪੁਰਾ।
ਪੈਸੇ ਲੈ ਲਏ ਆ, ਪੰਚਾਇਤ ਆ ਕੇ ਬੈਠੀ ਆ, ਕੋਈ ਸੁਣਵਾਈ ਨਹੀਂ ਹੋ ਰਹੀ।
ਪੋਸਟਮਾਰਟਮ ਹੋ ਗਿਆ ਜੀ?
ਨਹੀਂ ਜੀ, ਪੋਸਟਮਾਰਟਮ ਨਹੀਂ ਹੋਇਆ। ਜਿੰਨਾ ਚਿਰ ਮੁੰਡਾ, ਉਹਦੀਆਂ ਤਿੰਨ ਭੈਣਾਂ ਨਹੀਂ ਫੜੀਆਂ ਜਾਂਦੀਆਂ, ਓਨਾ ਚਿਰ ਪੋਸਟਮਾਰਟਮ ਨਹੀਂ ਹੋਊਗਾ।
ਕਿਹਦੇ ਕਿਹਦੇ ਨਾਮ ਤੇ ਪਰਚਾ ਹੋਇਆ ਜੀ, ਬਾਈ ਨੇ?
ਬਾਈ ਨੇਮ
ਰਵੀ ਲਾਲ ਸਨ ਆਫ ਸੋਹਣ ਲਾਲ, ਇਹ ਇਹਨਾਂ ਦੇ ਹਸਬੰਡ ਆ ਉਮਾ ਦੇ, ਤੇ ਇਹਦੀ ਭੈਣ ਹੈਗੀ ਆ ਮਨਪ੍ਰੀਤ, ਜੋਤੀ ਤੇ ਮਨਦੀਪ।
ਚੌਥੀ ਕਿਹੜੀ ਹੈ? ਚੌਥੀ ਦਾ ਵੀ ਦਿਖਾਓ।
ਨਹੀਂ, ਉਹ ਨਹੀਂ ਸੀਗੀ ਵਿੱਚ ਜੀ।
ਜਿਹੜੀਆਂ ਤਿੰਨ ਮੌਕੇ ਤੇ ਇਹ ਸੀਗੀਆਂ ਉੱਥੇ, ਇਹਨਾਂ ਚੌਹਾਂ ਨੇ
ਤਿੰਨ ਸੀਗੀਆਂ ਮੌਕੇ ਤੇ, ਤਿੰਨ ਇਹਨਾਂ ਨੇ ਪ੍ਰਾਹੁਣੇ ਨੇ।
ਤੁਹਾਨੂੰ ਪਹਿਲਾਂ ਵੀ ਕੁੜੀ ਨੇ ਕੋਈ ਸ਼ਿਕਾਇਤ ਕੀਤੀ ਆ ਕਿ ਤੰਗ ਪਰੇਸ਼ਾਨ ਕਰਦੇ ਆ?
ਇੱਕ ਮਹੀਨਾ ਤਾਂ ਵਿਆਹ ਨੂੰ ਹੋਇਆ ਅਜੇ।
ਇੱਕ ਮਹੀਨਾ ਤਾਂ ਇੱਕ ਮਹੀਨਾ ਹੋਇਆ ਵਿਆਹ ਹੋਏ।
ਇੱਕ ਮਹੀਨੇ ਵਿਆਹ ਨੂੰ ਹੋਇਆ ਅਜੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਜਿਹੜਾ ਵਿਚੋਲਾ ਆ, ਉਹਨੇ ਫੋਨ ਕਰਕੇ ਇਨਫੋਰਮ ਕੀਤਾ ਕਿ ਤੁਹਾਡੀ ਕੁੜੀ ਬਿਮਾਰ ਆ, ਗਾਂਧੀ ਹਸਪੀਟਲ ਆ ਜਾਓ,
ਫਗਵਾੜੇ ਗਾਂਧੀ ਹਸਪਤਾਲ।
ਗਾਂਧੀ ਹਸਪੀਟਲ।
ਫਗਵਾੜੇ ਗਾਂਧੀ ਹਸਪੀਟਲ ਆ ਜਾਓ। ਉੱਥੇ ਆਏ, ਜਦੋਂ ਪਤਾ ਲੱਗਿਆ ਕੁੜੀ ਨੇ ਜ਼ਹਿਰ ਖਾਧੀ ਆ, ਉੱਥੋਂ ਡੀਐਮਸੀ ਨੇ ਰੈਫਰ ਕਰਤਾ ਗਾਂਧੀ ਹਸਪੀਟਲ ਵਾਲਿਆਂ ਨੇ। ਉੱਥੋਂ ਕੁੜੀ ਨੂੰ ਤੇ ਡੈੱਡ ਹੋਈ ਨੂੰ ਛੱਡ ਕੇ ਮੁੰਡਾ ਫਰਾਰ ਹੋ ਗਿਆ,
ਮੁੰਡਾ ਫਰਾਰ ਹੋ ਗਿਆ, ਮੁੰਡਾ ਫਰਾਰ ਹੋ ਗਿਆ।
ਭੈਣਾਂ ਵੀ ਫਰਾਰ ਆ।
ਭੈਣਾਂ ਵੀ ਫਰਾਰ ਆ। ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, ਇਹ ਕੋਈ ਕਾਰਵਾਈ ਨਹੀਂ ਕਰ ਰਹੇ, ਉਲਟਾ ਰਾਜੀਨਾਮਾ ਕਰਨ ਦੇ ਲਈ ਦਬਾਅ ਪਾ ਰਹੇ ਆ, ਮਜਬੂਰ ਕਰ ਰਹੇ ਆ ਵੀ ਰਾਜੀਨਾਮਾ ਕਰ ਲਓ।
ਸਾਨੂੰ ਮਜਬੂਰ ਮਜਬੂਰ ਕਰ ਮਜਬੂਰ ਕਰ।
ਮਾਨਾ ਵਾਲੀ ਪਿੰਡ ਦੀ ਸਰਪੰਚ ਵੀ ਆ ਕੇ ਸਾਨੂੰ ਪ੍ਰੈਸ਼ਰਾਈਜ਼ ਕਰਦੀ ਆ।
ਉਧਰ ਥਾਣਾ ਸਤਨਾਮਪੁਰਾ ਦੇ ਐਸਐਚਓ ਹਰਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਸਹੁਰਾ ਪਰਿਵਾਰ ਖਿਲਾਫ ਮਾਮਲਾ ਦਰਜ ਕਰ ਉਹਨਾਂ ਦੀ ਭਾਲ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਇਹ ਇਦਾਂ ਹੀ ਥੋੜਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਇਹ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਵੀ ਜਿਹੜਾ ਲੜ- ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। ਡੀਐਮਸੀ ਤੋਂ ਅਸ- ਆਪਾਂ ਨੂੰ ਜਿਹੜੀ ਇੰਟੀਮੇਸ਼ਨ ਵਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਹੈ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਕੀ ਮੰਗ ਕਰਦੇ ਆ ਹੁਣ ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਕਿੰਨੀ ਤਰੀਕ ਦੀ ਇਨਸੀਡੈਂਟ?
ਇਹ ਕਹਿ- ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈ ਕਿ ਹੁਣ ਜਿਹੜਾ ਮੋਬਾਈਲ ਵਗੈਰਾ ਉਹਨਾਂ ਦੇ ਬੰਦ ਨੇ ਤੇ ਇਹ ਐਫ I R number ਜਿਹੜੀ ਹੈਗੀ ਸੱਤ ਮਿਤੀ ਅੱਠ ਇੱਕ ਜਿਹੜੀ ਆ ਛੱਬੀ ਆ, ਅਸੀਂ ਦਰਜ ਕੀਤੀ ਹੋਈ ਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕੋਈ ਤਾਂ ਮੈਟਰ ਨਹੀਂ।
ਸਰ, ਮਾਮਲਾ ਕਿੱਥੇ ਦਾ ਹੈ?
ਇਹ ਮੈਂ ਬੜਾ ਮਾਨਾ ਵਾਲੀ ਪਿੰਡ ਪੈਂਦਾ ਜੀ, ਇੱਥੇ ਮੈਂ ਲ- ਵਿਆਹੀ ਸੀ ਇਹ ਲੜਕੀ ਲੜਕੀ ਤੇ ਪਿੱਛੋਂ ਬਹਿਰਾਮ ਮੁੰਨਾ ਪਿੰਡ ਆ ਬਹਿਰਾਮ ਥਾਣੇ ਦੇ ਵਿੱਚ, ਉੱਥੋਂ ਦਾ ਇਹਦਾ ਪਰਿਵਾਰਕ ਮੈਂਬਰ ਉੱਥੋਂ ਦੇ।
ਜਿਹੜਾ ਵਿਆਹ ਸੀ, ਕਿੰਨਾ ਚਿਰ ਹੋਇਆ?
ਮਹੀਨਾ ਇੱਕ ਪਹਿਲਾਂ ਕਰੀਬ ਦੱਸਦੇ।